ਲੈ ਵੀ ਮਿੱਤਰੋ, ਆਹ ਚੋਬਰ ਹਰਿਆਣੇ ਦਾ ਬਾਈ ਜਿਹਦਾ ਨਾਮ ਮਨਜੀਤ ਬੈਂਸਵਾਲ, ਬਾਈ ਦੀ ਚਰਚਾ, ਬਾਈ ਦਾ ਵੱਡਾ ਨਾਮ ਆ ਬਰੀਡਿੰਗ ਲੈਵਲ ਦੇ ਉੱਤੇ ਮਿੱਤਰੋ। ਤੇ ਆਹ ਬਾਈ ਦੀ ਸੁੰਦਰਾ ਮੱਝ ਨੇ ਪਹਿਲਾ ਨੰਬਰ ਮੋਹਰਾ ਕੈਟਾਗਰੀ ਦੇ ਵਿੱਚ ਹਾਸਲ ਕੀਤਾ ਦੁੱਧ ਚੁਆਈ ਦੇ ਮੁਕਾਬਲੇ ਦੇ ਵਿੱਚ। ਇਹਨੇ ਮਿੱਤਰੋ ਕਰਮਾਂ ਵਾਲੀ ਨੇ 29 ਕਿਲੋ 200 ਗ੍ਰਾਮ ਤੋਂ ਬਾਹਰ-ਬਾਹਰ ਦੁੱਧ ਜਿਹੜਾ ਰਿਕਾਰਡ ਕਰਵਾ ਕੇ ਫੋਰਡ ਟਰੈਕਟਰ ਦਾ ਮਾਲਕ ਬਾਈ ਮਨਜੀਤ ਬੈਂਸਵਾਲ ਨੂੰ ਬਣਾਇਆ ਵਾ ਮਿੱਤਰੋ। ਅਡਰ ਦੀ ਕੁਆਲਿਟੀ ਬਾਰੇ ਜਾਣਨਾ ਉਹ ਤੁਸੀਂ ਹੁਣ ਕੱਲਾ ਕੱਲਾ ਅੰਗ ਮੱਝ ਦਾ ਆਪ ਦੇਖਣਾ ਭਰਾਵਾਂ ਨੇ ਸਾਰਿਆਂ ਨੇ ਵੀ ਕੀ ਕੁਆਲਿਟੀ। ਬਾਈ ਸੁੰਦਰਾ ਬਾਈ ਦਾ ਨਾਮ ਆ ਤੇ ਸੁੰਦਰਾ ਵਰਗੇ ਟਰੈਕਟਰ ਜਿੱਤ ਕੇ ਚੱਲੀ ਆ। ਆ ਮਿੱਤਰੋ ਦੂਜੇ ਨੰਬਰ ਤੇ ਆਈ ਆ, ਇਹ ਵੀ ਬਾਈ ਮਨਜੀਤ ਬੈਂਸਵਾਲ ਦੀ ਮੈਂਹ। ਇਹਨੇ ਮਿੱਤਰੋ 25 ਕਿਲੋ ਕੁਝ ਗ੍ਰਾਮ ਦੁੱਧ ਦੇ ਕੇ ਜਿਹੜਾ ਦੂਜਾ ਸਥਾਨ ਪ੍ਰਾਪਤ ਕੀਤਾ। ਦੋਵੇਂ ਮਈਆਂ ਬਾਈ ਦੀਆਂ ਆਪਸ ਦੇ ਵਿੱਚ ਹੀ ਟਕਰਾ ਕੇ ਪਹਿਲਾ ਦੂਜਾ ਨੰਬਰ ਪ੍ਰਾਪਤ ਕੀਤੇ ਆ ਮਿੱਤਰੋ। ਬਹੁਤ ਵੱਡੀ ਮੈਂਹ ਸੀਗੀ, ਪੂਰੀਆਂ ਡਬਲ ਮੈਂਹ ਕੁਆਲਿਟੀ ਵਾਲੀਆਂ ਮਈਆਂ ਮਿੱਤਰੋ। ਤੇ ਆਹ ਨੀਲੀ ਰਾਵੀ ਦੀ ਮੈਂਹ ਸੀ ਜਿਹੜੀ ਬਾਈ ਦੀ, ਇਹ ਵੀ ਮੁਕਾਬਲੇ ਦੇ ਵਿੱਚ ਆਈ ਸੀ। ਕੁਝ ਮੁਕਾਬਲਾ ਕਰਕੇ ਇਹ ਥੋੜੀ ਜਿਹੀ ਮੈਂਹ ਰੋਕਣੀ ਪਈ ਰਸਤੇ ਦੇ ਵਿੱਚੋਂ, ਪਰ ਆਹ ਦੋਵੇਂ ਮਈਆਂ ਜਿਹੜੀਆਂ ਅੱਜ ਦੇ ਮੇਲੇ ਦੀਆਂ ਜੇਤੂ ਮਈਆਂ।